ਇੱਕ ਨੌਜਵਾਨ ਲੜਕੇ ਦਾ ਵਿਆਹ ਤੋਂ ਸਿਰਫ ਪੰਤਾਲੀ ਦਿਨਾਂ ਬਾਅਦ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਉਹਨੂੰ ਅੱਠ ਗੋਲੀਆਂ ਮਾਰੀਆਂ ਜਾਂਦੀਆਂ ਨੇ। ਫਿਰ ਪੁਲਿਸ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ ਤੇ ਜਦੋਂ ਪੁਲਿਸ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ, ਮੁਜਰਮ ਲੋਕਾਂ ਦੇ ਸਾਹਮਣੇ ਆਉਂਦੇ ਨੇ ਤੇ ਇਹਦੇ ਪਿੱਛੇ ਦਾ ਕਾਰਨ ਪਤਾ ਲੱਗਦਾ ਤੇ ਲੋਕ ਹੈਰਾਨ ਰਹਿ ਜਾਂਦੇ ਨੇ। ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ ਬਿਹਾਰ, ਬਿਹਾਰ ਦਾ ਜ਼ਿਲ੍ਹਾ ਔਰੰਗਾਬਾਦ, ਔਰੰਗਾਬਾਦ ਦੇ ਅਧੀਨ ਪੈਂਦਾ ਨਬੀ ਨਗਰ, ਨਬੀ ਨਗਰ ਦੇ ਵਿੱਚ ਪਿੰਡ ਪੈਂਦਾ ਬਰਵਾਨ। ਉੱਥੋਂ ਦਾ ਰਹਿਣ ਵਾਲਾ ਪ੍ਰਿਆਂਸ਼ੂ ਆਪਣੀ ਭੈਣ ਨੂੰ ਮਿਲਣ ਵਾਰਾਣਸੀ ਜਾਂਦਾ। ਜਦੋਂ ਉੱਥੇ ਵਾਪਸ ਆਉਂਦਾ, ਨਬੀ ਨਗਰ ਰੇਲਵੇ ਸਟੇਸ਼ਨ ਤੇ ਉਤਰਦਾ, ਉਤਰਨ ਤੋਂ ਪਹਿਲਾਂ ਉਹ ਆਪਣੀ ਮਾਂ ਨੂੰ ਫੋਨ ਕਰਦਾ ਵੀ ਸਟੇਸ਼ਨ ਤੋਂ ਮੈਨੂੰ ਲੈਣ ਵਾਸਤੇ ਕਿਸੇ ਨੂੰ ਭੇਜ ਦਿਓ। ਥੋੜੀ ਦੂਰ ਤੇ ਉਹਦਾ ਪਿੰਡ ਹੁੰਦਾ ਬਰਵਾਨ। ਉਹਦੀ ਮਾਂ ਦੋ ਲੜਕਿਆਂ ਨੂੰ ਭੇਜਦੀ ਹੈ। ਉਹ ਜਦੋਂ ਉੱਥੋਂ ਨਿਕਲਦੇ ਨੇ ਤੇ ਰਸਤੇ ਦੇ ਵਿੱਚ ਲੰਬੋ ਛਾਪ ਪਿੰਡ ਤੋਂ ਇੱਕ ਕਿਲੋਮੀਟਰ ਦੂਰ ਇੱਕ ਮੋੜ ਦੇ ਉੱਤੇ ਦੋ ਬਾਈਕ ਸਵਾਰ ਇਹਨਾਂ ਨੂੰ ਰੋਕਦੇ ਨੇ ਤੇ ਬਰਵਾਨ ਪਿੰਡ ਦਾ ਰਸਤਾ ਪੁੱਛਦੇ ਨੇ। ਜਦੋਂ ਇਹ ਰਸਤਾ ਦੱਸਣ ਲੱਗਦੇ ਨੇ, ਉਸੇ ਸਮੇਂ ਉਹ ਦੋ ਸ਼ਖਸਾਂ ਵੱਲੋਂ ਪ੍ਰਿਆਂਸ਼ੂ ਦੇ ਅੱਠ ਗੋਲੀਆਂ ਮਾਰੀਆਂ ਜਾਂਦੀਆਂ ਨੇ। ਉਹਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਉਹ ਫਰਾਰ ਹੋ ਜਾਂਦੇ ਨੇ, ਪਰ ਜਿਹੜੇ ਦੋ ਨਾਲ ਦੇ ਹੁੰਦੇ ਨੇ ਉਹ ਘਬਰਾ ਜਾਂਦੇ ਨੇ ਵੀ ਹੋਇਆ ਕੀ। ਇਹ ਪ੍ਰਿਆਂਸ਼ੂ ਨੂੰ ਟਾਰਗੇਟ ਕਰਕੇ ਫਾਇਰ ਕੀਤੇ ਗਏ ਹੁੰਦੇ ਨੇ। ਦੂਜਿਆਂ ਨੂੰ ਖਰੋਂਚ ਵੀ ਨਹੀਂ ਆਉਂਦੀ। ਉਹ ਫਟਾਫਟ ਘਰ ਫੋਨ ਕਰਦੇ ਨੇ ਵੀ ਇਸ ਤਰੀਕੇ ਦੇ ਨਾਲ ਪ੍ਰਿਆਂਸ਼ੂ ਨੂੰ ਗੋਲੀਆਂ ਲੱਗੀਆਂ ਨੇ ਤੇ ਉਹ ਨੇੜੇ ਹਸਪਤਾਲ ਲੈ ਕੇ ਜਾਂਦੇ ਨੇ। ਉੱਥੇ ਉਹਨੂੰ ਮੁਰਦਾ ਘੋਸ਼ਿਤ ਕਰ ਦਿੱਤਾ ਜਾਂਦਾ। ਉਹਦੇ ਘਰ ਦੇ ਪਹੁੰਚਦੇ ਨੇ ਤੇ ਪੁਲਿਸ ਨੂੰ ਫੋਨ ਕੀਤਾ ਜਾਂਦਾ। ਮੌਕੇ ਤੇ ਪੁਲਿਸ ਪਾਰਟੀ ਵੀ ਉੱਥੇ ਪਹੁੰਚਦੀ ਹੈ। ਹੁਣ ਜਦੋਂ ਪਹੁੰਚਦੀ ਹੈ ਤਾਂ ਸਾਰਾ ਕੁਝ ਪੁੱਛਿਆ ਜਾਂਦਾ, ਉਹ ਲੜਕਿਆਂ ਤੋਂ ਪੁੱਛਿਆ ਜਾਂਦਾ। ਉਹ ਦੱਸਦੇ ਨੇ ਵੀ ਅਸੀਂ ਨਬੀ ਨਗਰ ਤੋਂ ਲੈ ਕੇ ਆਪਣੇ ਪਿੰਡ ਨੂੰ ਜਾ ਰਹੇ ਸੀ, ਦੋ ਬਾਈਕ ਸਵਾਰਾਂ ਵੱਲੋਂ ਸਾਡੇ ਤੋਂ ਰਸਤਾ ਪੁੱਛਿਆ ਗਿਆ, ਉਸੇ ਸਮੇਂ ਜਿਹੜਾ ਪ੍ਰਿਆਂਸ਼ੂ ਹੁੰਦਾ ਇਹਨੂੰ ਟਾਰਗੇਟ ਕਰਕੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਹੁਣ ਜਦੋਂ ਇਹ ਗੱਲ ਦਾ ਪਤਾ ਲੱਗਦਾ, ਪੁਲਿਸ ਆਪਣੇ ਮੁਖਬਰਾਂ ਨੂੰ ਐਕਟਿਵ ਕਰਦੀ ਹੈ। ਘਰਦਿਆਂ ਤੋਂ ਪੁੱਛਿਆ ਜਾਂਦਾ ਵੀ ਤੁਹਾਡੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਹੋਵੇ, ਤੇ ਉਧਰ ਜਿਹੜੀ ਲਾਸ਼ ਹੁੰਦੀ ਹੈ ਉਹਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ। ਘਰਦਿਆਂ ਦਾ ਕਹਿਣਾ ਹੁੰਦਾ ਵੀ ਸਾਡੀ ਇਹੋ ਜਿਹੀ ਕੋਈ ਦੁਸ਼ਮਣੀ ਨਹੀਂ। ਹੁਣ ਘਰ ਵਾਲੀ ਉਹਦੀ, ਜਿਹਦੀ ਸਿਰਫ ਪੰਤਾਲੀ ਦਿਨ ਪਹਿਲਾਂ ਵਿਆਹ ਹੋਇਆ ਸੀ, ਉਹਦਾ ਵੀ ਰੋ ਰੋ ਕੇ ਬੁਰਾ ਹਾਲ ਹੁੰਦਾ। ਮਾਂ, ਬਾਪ, ਭਰਾ ਸਾਰਿਆਂ ਦਾ ਬੁਰਾ ਹਾਲ ਹੁੰਦਾ। ਗੁਆਂਢੀਆਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਆਲੇ ਦੁਆਲੇ ਪਿੰਡ ਤੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ ਵੀ ਕਿਸੇ ਦੇ ਨਾਲ ਕੋਈ ਲਾਗ ਡਾਟ ਹੋਵੇ, ਪਰ ਪੁਲਿਸ ਨੂੰ ਕੋਈ ਜਾਣਕਾਰੀ ਨਹੀਂ ਮਿਲਦੀ। ਉਹ ਮੁੰਡਿਆਂ ਤੋਂ ਦੁਬਾਰਾ ਪੁੱਛਿਆ ਜਾਂਦਾ ਵੀ ਜਿਹੜੀ ਬਾਈਕ ਤੇ ਆਏ ਸੀ ਉਹਦਾ ਕੋਈ ਨੰਬਰ, ਪਰ ਉਹਨਾਂ ਦਾ ਕਹਿਣਾ ਹੁੰਦਾ ਵੀ ਅਸੀਂ ਨਾ ਤਾਂ ਉਹਦਾ ਨੰਬਰ ਦੇਖ ਸਕੇ, ਨਾ ਅਸੀਂ ਹਾਲਾਤ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਘਬਰਾ ਗਏ ਤੇ ਅਸੀਂ ਉਹਦਾ ਨੰਬਰ ਨਹੀਂ ਦੇਖ ਸਕੇ, ਨਾ ਉਹਨਾਂ ਮੁੰਡਿਆਂ ਦਾ ਅਸੀਂ ਕੁਝ ਦੇਖ ਸਕੇ ਕਿਉਂਕਿ ਉਹਨਾਂ ਨੇ ਚਿਹਰਾ ਬੰਨਿਆ ਹੁੰਦਾ। ਹੁਣ ਪੁਲਿਸ ਨੂੰ ਕਿਤੋਂ ਵੀ ਕੋਈ ਲੀਡ ਨਹੀਂ ਮਿਲਦੀ। ਉਧਰੋਂ ਬਾਡੀ ਦਾ ਪੋਸਟਮਾਰਟਮ ਹੁੰਦਾ, ਪੋਸਟਮਾਰਟਮ ਦੇ ਵਿੱਚ ਪਤਾ ਲੱਗਦਾ ਵੀ ਉੱਤੇ ਅੱਠ ਗੋਲੀਆਂ ਜਿਹੜੀਆਂ ਨੇ ਚਲਾਈਆਂ ਜਾਂਦੀਆਂ ਨੇ, ਜਿਹੜੀਆਂ ਉਹਦੇ ਸਰੀਰ ਨੂੰ ਛਲਨੀ ਕਰ ਦਿੰਦੀਆਂ ਨੇ ਤੇ ਲਾਸ਼ ਘਰਦਿਆਂ ਦੇ ਹਵਾਲੇ ਕਰ ਦਿੱਤੀ ਜਾਂਦੀ ਹੈ। ਉਹਦਾ ਅੰਤਿਮ ਸੰਸਕਾਰ ਹੁੰਦਾ।
ਹੁਣ ਪੂਰੀ ਰਿਸ਼ਤੇਦਾਰਾਂ ਦੇ ਵਿੱਚ ਆਲੇ ਦੁਆਲੇ ਹਾਹਾਕਾਰ ਮਚ ਜਾਂਦੀ ਹੈ। ਆਪਾਂ ਨੂੰ ਵੀ ਪਤਾ ਵੀ ਜਦੋਂ ਕਿਤੇ ਇਹੋ ਜਿਹੀ ਘਟਨਾ ਹੁੰਦੀ ਹੈ ਤਾਂ ਲੋਕਾਂ ਸਾਰਿਆਂ ਦੇ ਮਨ ਦੇ ਵਿੱਚ ਦੁੱਖ ਹੁੰਦਾ ਵੀ ਸਿਰਫ ਪੰਤਾਲੀ ਦਿਨ ਵਿਆਹ ਨੂੰ ਹੋਏ, ਉਹ ਵੀ ਮਰ ਗਿਆ ਤੇ ਜਿਹੜੀ ਪਿੱਛੇ ਰਹਿ ਗਈ ਉਹਦਾ ਵੀ ਬੁਰਾ ਹਾਲ। ਪੁਲਿਸ ਲੀਡ ਪ੍ਰਾਪਤ ਕਰਦੀ ਹੈ, ਆਲੇ ਦੁਆਲੇ ਮੋਟਰਸਾਈਕਲ ਵਾਲਿਆਂ ਦੀ ਭਾਲ ਕੀਤੀ ਜਾਂਦੀ ਹੈ, ਬੜੇ ਲੋਕਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਹਿਸਟਰੀ ਸ਼ੀਟਰ ਉੱਥੋਂ ਦੇ ਚੱਕੇ ਜਾਂਦੇ ਨੇ, ਪਰ ਕਿਤੇ ਵੀ ਇਹਦਾ ਕੋਈ ਪਤਾ ਨਹੀਂ ਲੱਗਦਾ ਵੀ ਇਹ ਕਤਲ ਕਿਹਨੇ ਕੀਤਾ। ਜਦੋਂ ਪੁਲਿਸ ਸਾਰੇ ਪਾਸੇ ਇਨਵੈਸਟੀਗੇਸ਼ਨ ਕਰਕੇ ਥੱਕ ਹਾਰ ਜਾਂਦੀ ਹੈ, ਕਿਤੇ ਕੋਈ ਕਾਮਯਾਬੀ ਨਹੀਂ ਮਿਲਦੀ, ਫਿਰ ਪੁਲਿਸ ਪ੍ਰਿਆਂਸ਼ੂ ਦੀ ਕਾਲ ਡਿਟੇਲ ਕੱਢਦੀ ਹੈ। ਕਾਲ ਡਿਟੇਲ ਦੇ ਵਿੱਚ ਹੋਰ ਤਾਂ ਪੁਲਿਸ ਨੂੰ ਕੁਝ ਨਹੀਂ ਮਿਲਦਾ। ਹਾਂ, ਚੌਵੀ ਜੂਨ ਜਿਸ ਦਿਨ ਦੀ ਇਹ ਵਾਰਦਾਤ ਹੈ, ਉਸ ਦਿਨ ਜਿਹੜੀ ਇਹਦੀ ਪਤਨੀ ਹੁੰਦੀ ਹੈ ਗੁੰਜਾ ਦੇਵੀ, ਉਹਦੇ ਵੱਲੋਂ ਪੰਜਾਹ ਫੋਨ ਕੀਤੇ ਜਾਂਦੇ ਨੇ ਪ੍ਰਿਆਂਸ਼ੂ ਨੂੰ। ਪੁਲਿਸ ਹੈਰਾਨ ਹੁੰਦੀ ਹੈ ਵੀ ਪੰਜਾਹ ਫੋਨ ਇੱਕ ਦਿਨ ਦੇ ਵਿੱਚ, ਤੇ ਪੁਲਿਸ ਉਹ ਤੋਂ ਪੁੱਛਗਿੱਛ ਦਾ ਫੈਸਲਾ ਕਰਦੀ ਹੈ। ਪਰ ਉਦੋਂ ਪਹਿਲਾਂ ਪੁਲਿਸ ਕੀ ਕਰਦੀ ਹੈ, ਜਿਹੜੀ ਗੁੰਜਾ ਦੇਵੀ ਹੁੰਦੀ ਹੈ ਉਹਦੀ ਹੋਰ ਕਾਲ ਡਿਟੇਲ ਕੱਢੀ ਜਾਂਦੀ ਹੈ। ਜਦੋਂ ਉਹਦੀ ਕਾਲ ਡਿਟੇਲ ਕੱਢੀ ਜਾਂਦੀ ਹੈ ਤਾਂ ਇੱਕ ਨੰਬਰ ਉੱਥੇ ਪੁਲਿਸ ਨੂੰ ਮਿਲਦਾ। ਜਿੰਨੀ ਵਾਰ ਇੱਧਰ ਗੱਲ ਹੁੰਦੀ ਹੈ ਉਸੇ ਸਮੇਂ ਤਕਰੀਬਨ ਫਿਰ ਉੱਧਰ ਫੋਨ ਹੁੰਦਾ। ਇਹ ਤਕਰੀਬਨ ਇਹਨਾਂ ਦਾ ਟਾਈਮਿੰਗ ਇਕੱਠੀ ਹੁੰਦੀ ਹੈ, ਉੱਧਰ ਵੀ ਇੰਨੀਆਂ ਹੀ ਕਾਲਾਂ ਕੀਤੀਆਂ ਜਾਂਦੀਆਂ ਨੇ ਤੇ ਉਹ ਨੰਬਰ ਦੀ ਫਿਰ ਡਿਟੇਲ ਕੱਢਦੇ ਨੇ। ਉਦੋਂ ਅੱਗੇ ਦੋ ਹੋਰ ਨੰਬਰ ਹੁੰਦੇ ਨੇ ਜਿਨ੍ਹਾਂ ਤੇ ਵਾਰ-ਵਾਰ ਗੱਲ ਹੁੰਦੀ ਹੁੰਦੀ ਹੈ। ਹੁਣ ਪੁਲਿਸ ਨੂੰ ਲੱਗਦਾ ਮਾਮਲਾ ਵੀ ਜਿਹੜੀਆਂ ਪਿਛਲੇ ਕੁਝ ਅਰਸੇ ਤੋਂ ਘਟਨਾਵਾਂ ਵਾਪਰ ਰਹੀਆਂ ਨੇ, ਹੋਵੇ ਨਾ ਹੋਵੇ ਕੋਈ ਇਹੋ ਜਿਹੀ ਘਟਨਾ ਹੋਵੇ, ਤਾਂ ਪੁਲਿਸ ਗੁੰਜਾ ਦੇਵੀ ਕੋਲ ਪਹੁੰਚਦੀ ਹੈ। ਉੱਥੇ ਜਾ ਕੇ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਉੱਥੋਂ ਉਹਦਾ ਮੋਬਾਈਲ ਮੰਗਿਆ ਜਾਂਦਾ। ਉਹ ਮੋਬਾਈਲ ਦੇਣ ਤੋਂ ਇਨਕਾਰ ਕਰ ਦਿੰਦੀ ਹੈ। ਤਾਂ ਪੁਲਿਸ ਦਾ ਕਹਿਣਾ ਹੁੰਦਾ ਵੀ ਤੁਹਾਡੇ ਪਤੀ ਦੀ ਮੌਤ ਨਾਲੋਂ ਤੁਹਾਨੂੰ ਮੋਬਾਈਲ ਜ਼ਿਆਦਾ ਜ਼ਰੂਰੀ ਹੈ। ਫਿਰ ਪੁਲਿਸ ਕੀ ਕਰਦੀ ਹੈ, ਗੁੰਜਾ ਦੇਵੀ ਨੂੰ ਵੀ ਅਰੈਸਟ ਕਰਦੀ ਹੈ ਤੇ ਮੋਬਾਈਲ ਵੀ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ। ਉਹਨੂੰ ਪੁਲਿਸ ਸਟੇਸ਼ਨ ਲਿਆ ਕੇ ਪੁੱਛਗਿੱਛ ਕੀਤੀ ਜਾਂਦੀ ਹੈ। ਉਹ ਤੋਂ ਪੁੱਛਿਆ ਜਾਂਦਾ ਹੈ ਉਹ ਨੰਬਰ ਬਾਰੇ ਵੀ ਇਹ ਨੰਬਰ ਕਿਹਦਾ ਹੈ, ਤਾਂ ਪਤਾ ਲੱਗਦਾ ਵੀ ਇਹ ਨੰਬਰ ਗੁੰਜਾ ਦੇਵੀ ਦੇ ਫੁੱਫੜ ਦਾ ਹੁੰਦਾ ਹੈ, ਜਿਹਦੀ ਉਮਰ ਹੁੰਦੀ ਹੈ ਸੱਠ ਸਾਲ ਤੇ ਨਾਮ ਹੁੰਦਾ ਜੀਵਨ ਸਿੰਘ। ਇਹ ਟਰਾਂਸਪੋਰਟ ਦਾ ਕੰਮ ਕਰਦਾ ਹੁੰਦਾ। ਹੁਣ ਜਦੋਂ ਉਹਦੀ ਭਾਲ ਕੀਤੀ ਜਾਂਦੀ ਹੈ ਤਾਂ ਉਹ ਪੁਲਿਸ ਨੂੰ ਨਹੀਂ ਮਿਲਦਾ, ਉਹ ਮੌਕੇ ਤੋਂ ਫਰਾਰ ਹੁੰਦਾ। ਹਾਲਾਂਕਿ ਹਜੇ ਖੁੱਲ੍ਹ ਕੇ ਕੁਝ ਵੀ ਨਹੀਂ ਸੀ ਆਇਆ। ਫਿਰ ਪੁਲਿਸ ਗੁੰਜਾ ਦੇਵੀ ਤੋਂ ਪੁੱਛਗਿੱਛ ਕਰਦੀ ਹੈ ਤਾਂ ਉਹਦਾ ਕਹਿਣਾ ਹੁੰਦਾ ਵੀ ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ, ਹਾਂ ਉਹ ਮੇਰਾ ਫੁੱਫੜ ਹੈ, ਮੈਂ ਉਹਦੇ ਨਾਲ ਗੱਲਬਾਤ ਕਰਦੀ ਸੀ, ਮੈਂ ਉਹਨਾਂ ਕੋਲ ਰਹੀ ਹਾਂ, ਬਹੁਤ ਸਾਲ ਮੈਂ ਉਹਨਾਂ ਦੇ ਕੋਲ ਰਹੀ ਹਾਂ, ਉਹਨਾਂ ਨੇ ਮੈਨੂੰ ਪੜ੍ਹਾਇਆ ਲਿਖਾਇਆ ਤੇ ਮੈਂ ਉਹਦੇ ਨਾਲ ਗੱਲਬਾਤ ਕਰਦੀ ਰਹੀ ਹਾਂ। ਫਿਰ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤੇ ਪੁਲਿਸ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਫਿਰ ਗੁੰਜਾ ਦੇਵੀ ਬੋਲਣਾ ਸ਼ੁਰੂ ਕਰਦੀ ਹੈ ਤੇ ਫਿਰ ਜਿਹੜੀਆਂ ਪਤਨੀਆਂ ਵੱਲੋਂ ਪਤੀਆਂ ਦਾ ਕਤਲ ਕੀਤਾ ਜਾ ਰਿਹਾ ਉਹਦੇ ਵਿੱਚ ਇੱਕ ਹੋਰ ਕੜੀ ਜੁੜਦੀ ਹੈ ਗੁੰਜਾ ਦੇਵੀ ਦੀ। ਹੁਣ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਗੁੰਜਾ ਦੇਵੀ ਦੀ ਭੂਆ ਹੁੰਦੀ ਹੈ, ਉਹਦਾ ਵਿਆਹ ਹੁੰਦਾ, ਵਿਆਹ ਤੋਂ ਬਾਅਦ ਉਹ ਆਪਣੇ ਘਰ ਜਾਂਦੀ ਹੈ। ਉਹਦਾ ਵਿਆਹ ਹੁੰਦਾ ਜੀਵਨ ਸਿੰਘ ਦੇ ਨਾਲ ਤੇ ਜਿਹੜਾ ਜੀਵਨ ਸਿੰਘ ਹੁੰਦਾ ਇਹਦਾ ਟਰਾਂਸਪੋਰਟ ਦਾ ਕੰਮ ਹੁੰਦਾ ਹੈ, ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ, ਕਹਿ ਲਈਏ ਵੀ ਪੈਸਾ ਵਾਧੂ ਹੁੰਦਾ।
ਹੁਣ ਉਹਦੀ ਭੂਆ ਦੀ ਜ਼ਿੰਦਗੀ ਵੀ ਸੁਧਰਦੀ ਹੈ। ਉਸ ਤੋਂ ਬਾਅਦ ਜਿਹੜੀ ਗੁੰਜਾ, ਇਹਦਾ ਜਨਮ ਹੁੰਦਾ। ਹੁਣ ਕਹਿ ਲਈਏ ਵੀ ਭੂਆ ਨੂੰ ਭਤੀਜੇ ਭਤੀਜੀਆਂ ਬਹੁਤ ਪਿਆਰੇ ਹੁੰਦੇ ਨੇ। ਗੁੰਜਾ ਥੋੜੀ ਜਿਹੀ ਵੱਡੀ ਹੁੰਦੀ ਹੈ ਤੇ ਜਿਹੜੀ ਗੁੰਜਾ ਦੀ ਭੂਆ ਹੁੰਦੀ ਹੈ, ਇਹਨੂੰ ਆਪਣੇ ਕੋਲ ਲੈ ਜਾਂਦੀ ਹੈ ਵੀ ਇਹਨੂੰ ਮੈਂ ਪੜ੍ਹਾਵਾਂ ਲਿਖਾਵਾਂਗੀ, ਆਪਣੇ ਕੋਲ ਰੱਖਾਂਗੀ। ਹੁਣ ਇਹ ਉੱਥੇ ਇਹਦਾ ਪਾਲਣ ਪੋਸ਼ਣ ਹੋਣਾ ਸ਼ੁਰੂ ਹੁੰਦਾ ਹੈ। ਗੁੰਜਾ ਕਹਿ ਲਈਏ ਵੀ ਸਰੀਰਕ ਪੱਖੋਂ ਕਾਫੀ ਤਗੜੀ ਹੁੰਦੀ ਹੈ, ਆਪਣੀ ਉਮਰ ਨਾਲੋਂ ਉਹ ਵੱਧ ਲੱਗਦੀ ਹੁੰਦੀ ਹੈ। ਜਦੋਂ ਉਹਦੀ ਉਮਰ ਬਾਰਾਂ ਸਾਲ ਹੁੰਦੀ ਹੈ ਤਾਂ ਜਿਹੜਾ ਇਹਦਾ ਫੁੱਫੜ ਹੁੰਦਾ ਜੀਵਨ ਸਿੰਘ, ਉਹਦੀ ਉਮਰ ਹੁੰਦੀ ਹੈ ਉਸ ਸਮੇਂ ਪੰਤਾਲੀ ਸਾਲ, ਤੇ ਉਹਦਾ ਅਟਰੈਕਸ਼ਨ ਆਪਣੀ ਭਤੀਜੀ, ਜਿਹਦੀ ਉਮਰ ਸਿਰਫ ਬਾਰਾਂ ਸਾਲ ਹੁੰਦੀ ਹੈ, ਉਹਦੇ ਵੱਲ ਜਾਂਦਾ, ਜਿਹੜੀ ਕਿ ਉਹਦੀ ਵਾਈਫ ਦੀ ਭਤੀਜੀ ਹੁੰਦੀ ਹੈ। ਹੁਣ ਜਿਹੜੀ ਭਤੀਜੀ ਹੁੰਦੀ ਹੈ, ਉਹ ਵੀ ਆਪਣੇ ਫੁੱਫੜ ਵੱਲ ਅਟਰੈਕਟ ਹੁੰਦੀ ਹੈ, ਕਹਿ ਲਈਏ ਵੀ ਕਿਸੇ ਚੀਜ਼ਾਂ ਦੇ ਲਾਲਚ ਨੂੰ ਜਾਂ ਕਿਵੇਂ ਵੀ ਉਹਨੂੰ ਦਿੱਤਾ ਜਾਂਦਾ ਹੈ। ਬਾਰਾਂ ਸਾਲ ਦੀ ਉਮਰ ਦੇ ਵਿੱਚ ਗੁੰਜਾਂ ਦਾ ਜਿਹੜਾ ਹੈ ਸਬੰਧ ਬਣਦਾ ਆਪਣੇ ਫੁੱਫੜ ਦੇ ਨਾਲ, ਇਹਨਾਂ ਦੇ ਨਜਾਇਜ਼ ਰਿਸ਼ਤੇ ਬਣਦੇ ਨੇ। ਇਹ ਰਿਸ਼ਤੇ ਅੱਗੇ ਵਧਣੇ ਸ਼ੁਰੂ ਹੁੰਦੇ ਨੇ। ਇਹ ਰਿਸ਼ਤਾ ਚੱਲਦਾ ਰਹਿੰਦਾ ਚੋਰੀ ਛੁਪੇ, ਦੁਨੀਆ ਦੀ ਨਜ਼ਰ ਤੋਂ ਤੇ ਘਰਦਿਆਂ ਦੀ ਨਜ਼ਰ ਤੋਂ ਚੋਰੀ ਚੱਲਦਾ ਰਹਿੰਦਾ। ਹੁਣ ਇਹ ਦੋਨੋਂ ਪਤੀ ਪਤਨੀ ਵਾਂਗੂ ਹੀ ਤਕਰੀਬਨ ਰਹਿਣਾ ਸ਼ੁਰੂ ਕਰ ਦਿੰਦੇ ਨੇ। ਇਹਨਾਂ ਦੇ ਦਿਮਾਗ ਦੇ ਵਿੱਚ ਭਤੀਜੀ ਜਾਂ ਫੁੱਫੜ ਵਾਲਾ ਕੋਈ ਰਿਸ਼ਤਾ ਨਹੀਂ ਹੁੰਦਾ। ਇਹ ਸਾਰਾ ਕੁਝ ਚੱਲਦਾ ਰਹਿੰਦਾ, ਪਰ ਘਰਦਿਆਂ ਨੂੰ ਕਿਸੇ ਨੂੰ ਕੋਈ ਪਤਾ ਨਹੀਂ ਹੁੰਦਾ। ਇਹ ਰਿਸ਼ਤਾ ਇਹਨਾਂ ਦਾ ਪੰਦਰਾਂ ਸਾਲ ਚੱਲਦਾ। ਗੁੰਜਾ ਹੌਲੀ ਹੌਲੀ ਸਤਾਈ ਸਾਲ ਦੀ ਹੋ ਜਾਂਦੀ ਹੈ ਤਾਂ ਇੱਕ ਦਿਨ ਘਰ ਦੇ ਵਿੱਚ ਕੋਈ ਵੀ ਨਹੀਂ ਹੁੰਦਾ। ਹੁਣ ਇਹੋ ਜਿਹੀਆਂ ਗੱਲਾਂ ਜ਼ਿਆਦਾ ਦੇਰ ਲੁਕੀਆਂ ਨਹੀਂ ਰਹਿੰਦੀਆਂ, ਪਰ ਫਿਰ ਵੀ ਇਸ ਗੱਲ ਨੂੰ ਪੰਦਰਾਂ ਸਾਲ ਹੋ ਜਾਂਦੇ ਨੇ ਲੁਕੇ ਨੂੰ। ਤੇ ਇਹਦਾ ਜਦੋਂ ਵੀ ਕਿਤੇ ਰਿਸ਼ਤਾ ਹੋਣ ਲੱਗਦਾ ਜਾਂ ਰਿਸ਼ਤਾ ਹੁੰਦਾ ਤਾਂ ਫੁੱਫੜ ਕੋਈ ਇਹੋ ਜਿਹੀ ਚਾਲ ਚੱਲਦਾ, ਇਹੋ ਜਿਹੀ ਭਾਨੀ ਮਾਰੀ ਜਾਂਦੀ ਹੈ, ਰਿਸ਼ਤਾ ਟੁੱਟ ਜਾਂਦਾ। ਘਰ ਦੇ ਪਰੇਸ਼ਾਨ ਹੁੰਦੇ ਨੇ ਵੀ ਕੌਣ ਭਾਨੀ ਮਾਰ ਗਿਆ, ਕੀ ਹੋਇਆ। ਦੂਜੇ ਪਾਸੇ ਗੁੰਜਾ ਖੁਸ਼ ਹੁੰਦੀ ਹੈ, ਕਿਉਂਕਿ ਉਹ ਵੀ ਵਿਆਹ ਨਹੀਂ ਸੀ ਕਰਾਉਣਾ ਚਾਹੁੰਦੀ, ਆਪਣੇ ਫੁੱਫੜ ਦੇ ਨਾਲ ਰਹਿਣਾ ਚਾਹੁੰਦੀ ਸੀ। ਪਰ ਇਹ ਵਿਆਹ ਨੂੰ ਦੁਨੀਆ ਦੀ ਮਨਜ਼ੂਰੀ ਨਹੀਂ ਸੀ ਮਿਲਣੀ। ਉਹ ਇਸੇ ਤਰੀਕੇ ਦੇ ਨਾਲ ਦੋਨੋਂ ਜਣੇ ਖੁਸ਼ ਹੁੰਦੇ ਨੇ ਵੀ ਚਾਹੇ ਚੋਰੀ ਛਿਪੇ ਇਹਨਾਂ ਦਾ ਰਿਸ਼ਤਾ ਚੱਲਦਾ ਰਹੇ। ਹੁਣ ਇੱਕ ਦਿਨ ਘਰ ਦੇ ਵਿੱਚ ਕੋਈ ਨਹੀਂ ਹੁੰਦਾ, ਗੁੰਜਾ ਦੇਵੀ ਤੇ ਉਹਦਾ ਫੁੱਫੜ ਹੁੰਦਾ। ਜਿਹੜੀ ਭੂਆ ਹੁੰਦੀ ਹੈ ਕਿਤੇ ਗਈ ਹੁੰਦੀ ਹੈ, ਤੇ ਇਹਨਾਂ ਨੂੰ ਲੱਗਦਾ ਵੀ ਹਜੇ ਉਹਨੇ ਵਾਪਸ ਨਹੀਂ ਆਉਣਾ। ਘਰ ਦੇ ਜਿਹੜੇ ਸਾਰੇ ਦਰਵਾਜ਼ੇ ਉਹ ਖੁੱਲੇ ਹੁੰਦੇ ਨੇ ਤੇ ਕੁਦਰਤੀ ਜਿਹੜੀ ਭੂਆ ਹੁੰਦੀ ਹੈ ਵਾਪਸ ਆ ਜਾਂਦੀ ਹੈ। ਉਹ ਟਾਈਮ ਤੋਂ ਪਹਿਲਾਂ ਵਾਪਸ ਆਉਂਦੀ ਹੈ, ਦੇਖਦੀ ਹੈ ਵੀ ਦਰਵਾਜ਼ੇ ਸਾਰੇ ਖੁੱਲੇ ਨੇ, ਚਲੋ ਕੋਈ ਨਹੀਂ। ਇੱਕ ਦਰਵਾਜ਼ਾ ਬੰਦ ਹੁੰਦਾ, ਪਰ ਉੱਥੋਂ ਆਵਾਜ਼ਾਂ ਆਉਂਦੀਆਂ ਹੁੰਦੀਆਂ ਨੇ। ਹੁਣ ਦਰਵਾਜ਼ੇ ਵੱਲ ਜਦੋਂ ਵੱਧਦੀ ਹੈ ਤਾਂ ਦਰਵਾਜ਼ਾ ਅੰਦਰੋਂ ਬੰਦ ਹੁੰਦਾ, ਪਰ ਇੱਕ ਖਿੜਕੀ ਖੁੱਲੀ ਹੁੰਦੀ ਹੈ। ਇਹ ਖਿੜਕੀ ਦੇ ਵਿੱਚੋਂ ਜਿਵੇਂ ਅੰਦਰ ਵੇਖਦੀ ਹੈ, ਇਹਦੀ ਕਹਿ ਲਈਏ ਵੀ ਸਰੀਰ ਉੱਥੇ ਜਾਮ ਹੋ ਜਾਂਦਾ ਹੈ। ਇੰਨੀ ਸ਼ੌਕ ਹੁੰਦੀ ਹੈ ਵੀ ਜੋ ਕੁਛ ਇਹ ਦੇਖਦੀ ਹੁੰਦੀ ਹੈ, ਇਹਨੂੰ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਹੁੰਦਾ। ਇਹਦਾ ਸੱਠ ਸਾਲ ਦਾ ਜਿਹੜਾ ਪਤੀ ਹੁੰਦਾ, ਉਹ ਇਸ ਹਾਲਾਤ ਦੇ ਵਿੱਚ ਹੁੰਦਾ, ਇਤਰਾਜ਼ਯੋਗ ਹਾਲਾਤ ਦੇ ਵਿੱਚ, ਤੇ ਉਹਦੀ ਆਪਣੀ ਸਕੀ ਭਤੀਜੀ ਦੇ ਨਾਲ, ਗੁੰਜਾਂ ਦੇ ਨਾਲ। ਹੁਣ ਇਹ ਸਾਰਾ ਕੁਝ ਦੇਖਦੀ ਹੈ, ਪਰ ਇਹ ਕੁਝ ਨਹੀਂ ਬੋਲਦੀ ਹੈ, ਬਾਹਰ ਬੈਠ ਜਾਂਦੀ ਹੈ। ਜਦੋਂ ਬਾਹਰ ਨਿਕਲਦੇ ਨੇ, ਉਹਨਾਂ ਦੇ ਨਾਲ ਕਾਫੀ ਲੜਾਈ ਝਗੜਾ ਹੁੰਦਾ। ਉਸ ਤੋਂ ਬਾਅਦ ਜਿਹੜੀ ਗੁੰਜਾਂ ਦੀ ਭੂਆ ਹੁੰਦੀ ਹੈ, ਆਪਣੇ ਭਰਾ ਕੋਲ ਪਹੁੰਚਦੀ ਹੈ ਤੇ ਉਹਨੂੰ ਕਿਹਾ ਜਾਂਦਾ ਵੀ ਇਹਦਾ ਛੇਤੀ ਤੋਂ ਛੇਤੀ ਵਿਆਹ ਕਰਨਾ, ਚਾਹੇ ਜੋ ਮਰਜ਼ੀ ਹੋ ਜੇ, ਤੂੰ ਮੁੰਡਾ ਲੱਭ।
ਹੁਣ ਜਦੋਂ ਇਹ ਗੱਲ ਹੁੰਦੀ ਹੈ ਤਾਂ ਉਹ ਪੁੱਛਦਾ ਵੀ ਹੋਇਆ ਕੀ, ਫਿਰ ਉਹਨੂੰ ਸਮਝਾਉਣਾ ਪੈਂਦਾ। ਆਪਣੇ ਭਰਾ ਨੂੰ ਸਮਝਾਉਂਦੀ ਹੈ ਵੀ ਮੌਕਾ ਹੱਥ ਚੋਂ ਨਿਕਲਦਾ ਜਾਂਦਾ, ਪਾਣੀ ਪੁਲਾਂ ਦੇ ਉੱਪਰੋਂ ਦੀ ਵਗਣਾ ਸ਼ੁਰੂ ਹੋ ਗਿਆ, ਤੂੰ ਟਾਈਮ ਨਾ ਲਾ। ਤੇ ਫਿਰ ਪਿਓ ਜਿਹੜਾ ਹੁੰਦਾ ਰਿਸ਼ਤਾ ਲੱਭਣਾ ਸ਼ੁਰੂ ਕਰਦਾ। ਇਧਰੋਂ ਹੁਣ ਸਦੋਂ ਸਾਰਿਆਂ ਨੂੰ ਪਤਾ ਲੱਗਦਾ ਤੇ ਦੋਨੋਂ ਵਿਆਹ ਕਰਾਉਣਾ ਚਾਹੁੰਦੇ ਸੀ, ਪਰ ਪਰਿਵਾਰ ਇਸ ਵਾਸਤੇ ਨਹੀਂ ਮੰਨਦਾ, ਨਾ ਉਹਨਾਂ ਦਾ ਨਾ ਉਹਨਾਂ ਦਾ। ਜਿਹੜਾ ਫੁੱਫੜ ਹੁੰਦਾ ਬਾਲ ਬੱਚੇ ਵਾਲਾ ਹੁੰਦਾ, ਬੱਚੇ ਜਵਾਨ ਹੁੰਦੇ ਨੇ, ਆਪ ਸੱਠ ਸਾਲ ਦਾ ਹੁੰਦਾ, ਭਤੀਜੀ ਦੀ ਉਮਰ ਸਤਾਈ ਸਾਲ ਹੁੰਦੀ ਹੈ। ਫਿਰ ਘਰ ਦੇ ਇੱਕ ਮੁੰਡਾ ਲੱਭਦੇ ਨੇ ਜਿਹੜਾ ਕਿ ਪ੍ਰਿਆਂਸ਼ੂ ਹੁੰਦਾ ਬਰਵਾਨ ਪਿੰਡ ਦਾ। ਹੁਣ ਇਹਦੇ ਨਾਲ ਲੱਭਿਆ ਜਾਂਦਾ, ਰਿਸ਼ਤਾ ਪੱਕਾ ਹੋ ਜਾਂਦਾ। ਤੇ ਜਿਹੜੀ ਗੁੰਜਾ ਹੁੰਦੀ ਹੈ ਘਰਦਿਆਂ ਦੇ ਦਬਾਅ ਦੇ ਅੱਗੇ ਉਹਦੇ ਨਾਲ ਵਿਆਹ ਕਰਾਉਣ ਵਾਸਤੇ ਤਿਆਰ ਹੋ ਜਾਂਦੀ ਹੈ, ਪਰ ਫੁੱਫੜ ਨਹੀਂ ਮੰਨਦਾ। ਜਦੋਂ ਫੁੱਫੜ ਗੁੰਜਾ ਨੂੰ ਰੋਕਦਾ ਤਾਂ ਗੁੰਜਾ ਕਹਿੰਦੀ ਹੈ ਵੀ ਸਬਰ ਰੱਖੋ ਥੋੜਾ, ਸਾਰਾ ਕੁਝ ਸੈੱਟ ਹੋ ਜਾਏਗਾ, ਆਪਾਂ ਇਹਦੇ ਨਾਲ ਮੈਂ ਇਹਦੇ ਨਾਲ ਨਹੀਂ ਰਹਿਣਾ। ਤਾਂ ਜਿਹੜਾ ਫੁੱਫੜ ਹੁੰਦਾ ਉਹ ਕਹਿੰਦਾ ਵੀ ਮੈਂ ਇਹਨੂੰ ਮਾਰ ਦਾਂਗਾ, ਪਰ ਗੁੰਜਾ ਦਾ ਕਹਿਣਾ ਹੁੰਦਾ ਵੀ ਥੋੜੇ ਦਿਨ ਸਬਰ ਰੱਖ। ਉਸ ਤੋਂ ਬਾਅਦ ਉਹਦਾ ਵਿਆਹ ਹੁੰਦਾ। ਹੁਣ ਵਿਆਹ ਜਦੋਂ ਹੁੰਦਾ, ਵਰਮਾਲਾ ਦਾ ਪ੍ਰੋਗਰਾਮ ਹੁੰਦਾ, ਗੁੰਜਾ ਆਪਣੇ ਪਤੀ ਨੂੰ ਜਦੋਂ ਵਰਮਾਲਾ ਪਾਉਂਦੀ ਹੈ ਤਾਂ ਆਪਣੇ ਮਨ ਦੇ ਅੰਦਰ ਕਸਮ ਖਾਂਦੀ ਹੈ ਵੀ ਮੈਂ ਇਹਨੂੰ ਜਿਉਂਦਾ ਨਹੀਂ ਛੱਡਾਂਗੀ, ਜਿਸ ਬੰਦੇ ਦਾ ਕੋਈ ਕਸੂਰ ਨਹੀਂ ਹੁੰਦਾ। ਵਿਆਹ ਹੋ ਜਾਂਦਾ। ਵਿਆਹ ਤੋਂ ਬਾਅਦ ਹੁਣ ਕਈ ਦਿਨ ਇਹਦੀ ਜੀਵਨ ਸਿੰਘ ਦੇ ਨਾਲ ਗੱਲਬਾਤ ਨਹੀਂ ਹੁੰਦੀ, ਜਿਹੜਾ ਇਹਦਾ ਫੁੱਫੜ ਹੁੰਦਾ। ਜਦੋਂ ਫਿਰ ਗੱਲਬਾਤ ਹੁੰਦੀ ਹੈ ਤਾਂ ਉਹ ਫਿਰ ਆਪਣੀ ਨਾਰਾਜ਼ਗੀ ਜ਼ਾਹਿਰ ਕਰਦਾ, ਤਾਂ ਉਹਦਾ ਕਹਿਣਾ ਹੁੰਦਾ ਵੀ ਘਰ ਦੇ ਵਿੱਚ ਰਿਸ਼ਤੇਦਾਰਾਂ ਦਾ ਆਉਣਾ ਜਾਣਾ ਸੀ, ਕਈ ਰਿਸ਼ਤੇਦਾਰ ਇੱਥੇ ਸੀ, ਮੌਕਾ ਨਹੀਂ ਮਿਲਿਆ। ਪਰ ਜਦੋਂ ਮੌਕਾ ਮਿਲਦਾ ਤਾਂ ਫਿਰ ਜੀਵਨ ਸਿੰਘ ਦਾ ਕਹਿਣਾ ਹੁੰਦਾ ਵੀ ਮੈਂ ਬੰਦਿਆਂ ਦਾ ਇੰਤਜ਼ਾਮ ਕਰ ਚੁੱਕਿਆ ਤੇ ਤੂੰ ਇਹਦੀ ਫੋਟੋ ਭੇਜ ਤੇ ਇਹਨੂੰ ਕਿਸੇ ਤਰੀਕੇ ਬਾਹਰ ਲੈ ਕੇ ਆ। ਹੁਣ ਗੁੰਜਾ ਕੀ ਕਰਦੀ ਹੈ, ਫਿਰ ਆਪਣੇ ਪਤੀ ਨੂੰ ਜਿਹੜਾ ਪ੍ਰਿਆਂਸ਼ੂ ਹੁੰਦਾ ਉਹਨੂੰ ਭੇਜਦੀ ਹੈ ਇੱਕ ਖਾਸ ਤਰ੍ਹਾਂ ਦੀ ਬਰਫੀ ਤੇ ਖਾਸ ਦੁਕਾਨ ਤੋਂ ਦੱਸੀ ਜਾਂਦੀ ਹੈ ਵੀ ਉੱਥੋਂ ਲੈ ਕੇ ਆ, ਮੇਰਾ ਖਾਣ ਨੂੰ ਬਹੁਤ ਦਿਲ ਕਰਦਾ। ਨਵੀਂ ਨਵੀਂ ਪਤਨੀ ਹੁੰਦੀ ਹੈ, ਜਿਹੜਾ ਪ੍ਰਿਆਂਸ਼ੂ ਹੁੰਦਾ ਉਹਨੂੰ ਵੀ ਚਾਅ ਹੁੰਦਾ ਵੀ ਚੱਲ ਇਹਨੇ ਮੰਗੀ ਹੈ ਤਾਂ ਮੈਂ ਲੈ ਕੇ ਆਉਣਾ। ਉਹ ਜਾਂਦਾ, ਪਰ ਉੱਥੇ ਭੀੜ ਜ਼ਿਆਦਾ ਹੋਣ ਕਰਕੇ ਤੇ ਉੱਥੇ ਉਹਨਾਂ ਦਾ ਮੌਕਾ ਨਹੀਂ ਲੱਗਦਾ। ਜਿਹੜੇ ਇਹਨਾਂ ਨੇ ਦੋ ਸ਼ੂਟਰ ਤਿਆਰ ਕੀਤੇ ਹੁੰਦੇ ਨੇ, ਜਿਹੜੇ ਕਿ ਝਾਰਖੰਡ ਦਾ ਜ਼ਿਲ੍ਹਾ ਗੜਵਾ ਗੜਵਾ ਦੇ ਅਧੀਨ ਪੈਂਦਾ ਤਾਂਡੀ, ਤਾਂਡੀ ਦੇ ਅਧੀਨ ਪੈਂਦਾ ਪਿੰਡ ਰਾਮਾ ਬਰਵਾ, ਉੱਥੋਂ ਦੇ ਰਹਿਣ ਵਾਲੇ ਜੈ ਸ਼ੰਕਰ ਚੌਬੇ ਤੇ ਮੁਕੇਸ਼ ਸ਼ਰਮਾ, ਇਹ ਦੋਨਾਂ ਨੂੰ ਤਿਆਰ ਕੀਤਾ ਜਾਂਦਾ। ਉੱਥੇ ਇਹਨਾਂ ਦਾ ਮੌਕਾ ਨਹੀਂ ਲੱਗਦਾ। ਉਸ ਤੋਂ ਬਾਅਦ ਅਗਲੇ ਦਿਨ ਜਿਹੜਾ ਪ੍ਰਿਆਂਸ਼ੂ ਹੁੰਦਾ, ਇਹਨੇ ਆਪਣੀ ਭੈਣ ਨੂੰ ਮਿਲਣ ਵਾਰਾਣਸੀ ਜਾਣਾ ਹੁੰਦਾ। ਹੁਣ ਜਦੋਂ ਵਾਪਸ ਆਉਂਦਾ ਤੇ ਉਸ ਸਮੇਂ ਦੀ ਪਲਾਨਿੰਗ ਕੀਤੀ ਜਾਂਦੀ ਹੈ ਵੀ ਰੇਲਵੇ ਸਟੇਸ਼ਨ ਤੇ ਇਹਨੂੰ ਗੋਲੀ ਮਾਰ ਦਿੱਤੀ ਜਾਏਗੀ। ਜਿਵੇਂ ਪ੍ਰਿਆਂਸ਼ੂ ਵਾਰਾਣਸੀ ਤੋਂ ਚੱਲਦਾ ਟ੍ਰੇਨ ਦੇ ਰਾਹੀਂ, ਗੁੰਜਾ ਵਾਰ-ਵਾਰ ਉਹਨੂੰ ਫੋਨ ਕਰਦੀ ਹੈ। ਉਹਨੂੰ ਫੋਨ ਕਰਕੇ ਪੁੱਛਿਆ ਜਾਂਦਾ ਕਿੱਥੇ ਆ ਗਿਆ, ਕਿੱਥੇ ਹੈ, ਸਾਰਾ ਕੁਝ ਪੁੱਛਦੀ ਰਹਿੰਦੀ ਹੈ। ਐਕਸਾਈਟਮੈਂਟ ਦੇ ਵਿੱਚ ਵਾਰ-ਵਾਰ ਉਹਨੂੰ ਫੋਨ ਕਰਦੀ ਹੈ ਤੇ ਵਾਰ-ਵਾਰ ਫਿਰ ਆਪਣੇ ਫੁੱਫੜ ਨੂੰ ਫੋਨ ਕੀਤਾ ਜਾਂਦਾ, ਉਹਨੂੰ ਕੱਲੀ-ਕੱਲੀ ਗੱਲ ਦੱਸੀ ਜਾਂਦੀ ਹੈ। ਉਹ ਅੱਗੇ ਸ਼ੂਟਰਾਂ ਦੇ ਨਾਲ ਕੰਟੈਕਟ ਦੇ ਵਿੱਚ ਹੁੰਦਾ, ਉਹ ਵਾਰ-ਵਾਰ ਕਦੇ ਉਸ ਨੰਬਰ ਤੇ ਕਦੇ ਉਸ ਨੰਬਰ ਤੇ ਫੋਨ ਕਰਦਾ।
ਇਹ ਸਾਰਾ ਕੁਝ ਚੱਲਦਾ ਰਹਿੰਦਾ। ਨਬੀ ਨਗਰ ਦੇ ਕੋਲ ਆ ਕੇ ਉਦੋਂ ਪਹਿਲਾਂ ਆਪਣੀ ਮਾਂ ਨੂੰ ਫੋਨ ਕਰਦਾ ਵੀ ਮੇਰੇ ਵਾਸਤੇ ਕਿਸੇ ਨੂੰ ਭੇਜ ਦਿਓ ਮੋਟਰਸਾਈਕਲ ਦੇ ਕੇ ਘਰ ਆਉਣ ਵਾਸਤੇ। ਉਸੇ ਸਮੇਂ ਆਪਣੀ ਪਤਨੀ ਨੂੰ ਵੀ ਫੋਨ ਕਰਦਾ ਤੇ ਪਤਨੀ ਉਸੇ ਟਾਈਮ ਫੁੱਫੜ ਨੂੰ ਫੋਨ ਕਰਦੀ ਹੈ ਤੇ ਜਿਹੜਾ ਫੁੱਫੜ ਹੁੰਦਾ ਉਹ ਅੱਗੇ ਸ਼ੂਟਰਾਂ ਨੂੰ ਫੋਨ ਕਰਦਾ। ਪਰ ਰੇਲਵੇ ਸਟੇਸ਼ਨ ਤੇ ਵੀ ਉਹਨਾਂ ਦਾ ਦਾਅ ਨਹੀਂ ਲੱਗਦਾ, ਉਹ ਉੱਥੋਂ ਚੱਲ ਪੈਂਦੇ ਨੇ, ਪਰ ਫਿਰ ਅੱਗੇ ਆ ਕੇ ਉਹਨਾਂ ਨੂੰ ਰੋਕ ਕੇ ਤੇ ਉਹਦੇ ਤੇ ਅੱਠ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਹੁਣ ਇਹ ਸਾਰਾ ਕੁਝ ਕਬੂਲ ਕਰਦੀ ਹੈ ਗੁੰਜਾ ਦੇਵੀ। ਉਸ ਤੋਂ ਬਾਅਦ ਉਹਨਾਂ ਦੋਨਾਂ ਜਣਿਆਂ ਨੂੰ, ਜਿਹੜੇ ਸ਼ੂਟਰ ਹੁੰਦੇ ਨੇ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ, ਪਰ ਜਦੋਂ ਫੁੱਫੜ ਨੂੰ ਗ੍ਰਿਫਤਾਰ ਕਰਨ ਜਾਂਦੀ ਹੈ ਪੁਲਿਸ, ਫੁੱਫੜ ਫਰਾਰ ਹੁੰਦਾ। ਉਦੋਂ ਤੱਕ ਫਿਰ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ। ਇਹਨਾਂ ਦੀ ਨਿਸ਼ਾਨਦੇਹੀ ਤੇ ਉਹ ਰਿਵਾਲਵਰ ਵੀ ਬਰਾਮਦ ਕੀਤਾ ਜਾਂਦਾ ਹੈ ਤੇ ਇਹਨਾਂ ਦੀ ਨਿਸ਼ਾਨਦੇਹੀ ਤੇ ਮੋਟਰਸਾਈਕਲ ਵੀ ਬਰਾਮਦ ਕੀਤਾ ਜਾਂਦਾ ਹੈ। ਇੱਕ ਹੋਰ ਪਤਨੀ, ਇੱਕ ਹੋਰ ਪਤੀ ਤੇ ਇੱਕ ਹੋਰ ਕਤਲ। ਤਰੀਕਾ ਅੱਡ, ਪਰ ਬਾਕੀ ਜਿਹੜੇ ਮਕਸਦ ਸੀ ਉਹ ਸੇਮ ਸੀ। ਕਦੇ ਕਿਸੇ ਦੇ ਨਾਲ ਕਿਸੇ ਦੇ ਨਜਾਇਜ਼ ਸੰਬੰਧ, ਕਿਸੇ ਦੇ ਨਾਲ ਕਿਸੇ ਦੇ ਨਾਲ, ਪਰ ਗੁੰਜਾ ਦੇਵੀ ਦੇ ਆਪਣੇ ਹੀ ਬੁੱਢੇ ਫੁੱਫੜ ਸੱਠ ਸਾਲ ਦੀ ਜਿਹਦੀ ਉਮਰ, ਜੀਵਨ ਸਿੰਘ ਦੇ ਨਾਲ ਨਜਾਇਜ਼ ਸੰਬੰਧ ਹੁੰਦੇ ਨੇ ਤੇ ਉਹ ਦੋਨੋਂ ਜਣੇ ਮਿਲ ਕੇ ਆਪਣੇ ਪਤੀ ਦਾ, ਜਿਹਦਾ ਕੋਈ ਕਸੂਰ ਨਹੀਂ ਸੀ, ਜਿਹਦਾ ਕੋਈ ਲੈਣਾ ਦੇਣਾ ਨਹੀਂ ਸੀ, ਜਿਹਨੂੰ ਕੋਈ ਪਤਾ ਨਹੀਂ ਸੀ, ਜਿਹਨੂੰ ਆਪਣੇ ਨਵੇਂ ਵਿਆਹ ਦਾ ਚਾਅ ਸੀ, ਆਪਣੀ ਪਤਨੀ ਦੇ ਦਾ ਚਾਅ ਸੀ ਉਹਨੂੰ, ਉਹਦਾ ਕਤਲ ਕਰ ਦਿੱਤਾ ਜਾਂਦਾ। ਹੁਣ ਜੇ ਇਹਨਾਂ ਨੇ ਵਿਆਹ ਕਰਾਉਣਾ ਸੀ, ਆਪਸ 'ਚ ਇਕੱਠੇ ਰਹਿਣਾ ਚਾਹੁੰਦੇ ਸੀ, ਇਹ ਕੋਰਟ 'ਚ ਜਾ ਕੇ ਵਿਆਹ ਕਰਾ ਸਕਦੇ ਸੀ, ਕਿਉਂਕਿ ਗੁੰਜਾ ਦੀ ਉਮਰ ਉਸ ਸਮੇਂ ਸਤਾਈ ਸਾਲ ਦੀ ਸੀ। ਉੱਥੇ ਜਾ ਕੇ ਵਿਆਹ ਕਰਾ ਸਕਦੇ ਸੀ, ਘਰੋਂ ਭੱਜ ਸਕਦੇ ਸੀ, ਕੁਝ ਵੀ ਕਰ ਸਕਦੇ ਸੀ, ਪਰ ਕਤਲ ਕਰਨ ਦਾ ਕੋਈ ਮਤਲਬ ਨਹੀਂ ਸੀ ਤੇ ਕਤਲ ਕਰਨ ਦਾ ਮਕਸਦ ਵੀ ਇਹਨਾਂ ਦਾ ਸਮਝ ਨਹੀਂ ਆਇਆ ਵੀ ਕਤਲ ਕਰਕੇ ਕੀ ਸਾਬਤ ਕਰਨਾ ਚਾਹੁੰਦੇ ਸੀ। ਕਤਲ ਕਿਸੇ ਮਸਲੇ ਦਾ ਹੱਲ ਨਹੀਂ, ਪਰ ਇੱਕ ਬੇਕਸੂਰ ਲੜਕਾ ਜਿਹੜਾ ਉਹ ਦੁਨੀਆ ਤੋਂ ਚਲਾ ਗਿਆ, ਮਾਂ-ਬਾਪ ਜਿਹੜੇ ਨੇ ਉਹ ਦੁਖੀ ਨੇ, ਇੱਕ ਘਰ ਦਾ ਇਹਨਾਂ ਨੇ ਦੀਵਾ ਬੁਝਾਇਆ। ਉਮੀਦ ਕਰਦੇ ਹਾਂ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਵੀ ਮਿਲੇਗੀ ਤੇ ਜਿਹੜਾ ਫੁੱਫੜ ਹੈ ਉਹਨੂੰ ਵੀ ਪੁਲਿਸ ਜਲਦੀ ਤੋਂ ਜਲਦੀ ਗ੍ਰਿਫਤਾਰ ਕਰੇਗੀ, ਪਰ ਉਦੋਂ ਤੱਕ ਇੱਕ ਜ਼ਿੰਦਗੀ ਦਾ ਨੁਕਸਾਨ ਹੋ ਜਾਂਦਾ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਰੱਖਦੇ ਹਾਂ ਤਾਂ ਆਪਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।